ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਚਾਹ ਛਕ ਕੇ।
ਭੁੱਲਰ ਹਾਏ ਹਾਏ! ਹਾਏ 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 ਹਾਏ!
ਚਾਹ ਛਕੋ, ਚਾਹ। ਹਾਏ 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 ਹਾਏ! ਚਾਹ ਛਕ ਕੇ ਵੀਰੇ, ਚਾਹ ਛਕ ਕੇ ਮੇਰਾ ਵੀਰ। ਚਾਹ ਛਕੋ, ਚਾਹ ਮੇਰਾ, ਚਾਹ ਛਕ ਕੇ ਮੇਰਾ ਵੀਰ।
ਇਸ ਤੋਂ ਬਾਅਦ ਉੱਧਰ ਜਾਣਾ, ਇਸ ਤੋਂ ਬਾਅਦ ਮੂਵ ਕਰਨਾ।
ਅਜੇ ਕੋਈ ਪ੍ਰਧਾਨ ਨੂੰ ਸਾਨੂੰ ਪਤਾ ਨਹੀਂ।
ਵੱਡੀ ਸੰਖਿਆ 'ਚ।
ਮਾਤਾ ਜੀ, ਕਿੱਥੇ ਜਾ ਰਹੇ ਹੋ? ਕਿੱਧਰ ਜਾਣਾ ਹੈ?
ਅਸੀਂ ਰੋਪੜ ਜਾਣਾ ਜੀ।
ਫੇਰ ਹੁਣ ਕੀ ਉਡੀਕ ਰਹੇ ਹੋ?
ਬੱਸ ਨੂੰ ਉਡੀਕ।
ਫੇਰ ਆਈ ਬੱਸ?
ਉਹ ਤੁਸੀਂ 52 ਸੀਟਰ ਦੀ ਗੱਲ ਕਰਦੇ ਹੋ, ਉਹ 120 20, 30 30 ਸਵਾਰੀਆਂ ਲੈ ਕੇ ਜਾਣ ਡਏ ਆ। ਸਾਡੀਆਂ ਪਬਲਿਕ ਤੋਂ ਅਸੀਂ ਜ਼ਰੂਰ ਮਾਫੀ ਮੰਗਦੇ ਆ। ਤੇ ਪਬਲਿਕ ਨੂੰ ਵੀ ਇਹ ਸੋਚਣਾ ਚਾਹੀਦਾ ਵਾ ਕਿ ਉਹਨਾਂ ਦੀ ਲੜਾਈ ਅਸੀਂ ਲੜਦੇ ਜੇ, ਉਹ ਸਾਡੀ ਤਾਂ ਬਦਲ ਗਈ, ਕਿਸੇ ਦੀ 50 ਸਾਲ ਹੋ ਗਈ, ਕੋਈ ਰਿਟਾਇਰ ਹੋਣ ਵਾਲਾ ਹੋ ਗਿਆ। ਤੇ ਲੜਾਈ ਸਾਨੂੰ ਆਉਣ ਵਾਲੇ ਬੱਚਿਆਂ ਦੀ ਅਸੀਂ ਲੜਦੇ ਜੇ। ਸਾਨੂੰ ਕੀ ਮਿਲਣਾ? ਤੁਹਾਨੂੰ ਵੀ ਪਤਾ ਇਹ ਗੱਲ ਦਾ। ਗੱਲ ਇਹ ਆ ਕਿ ਜੇ ਸਰਕਾਰ ਕਹਿੰਦੀ ਇਹ ਭਰਤੀ ਸਹੀ ਨਹੀਂ ਹੋਈ, ਉਹ ਕਿਉਂ ਇਹ ਸਰਕਾਰ ਨੇ ਫੇਰ ਭਰਤੀ ਆਊਟਸੋਰਸ ਤੇ ਕੀਤੀ? ਇਹ ਸਰਕਾਰ ਦੇ ਸੀਆਈਡੀ ਸਾਰੇ ਇੱਥੇ ਬੈਠੇ ਆ, ਇਹ ਸਰਕਾਰ ਨੂੰ ਪੁੱਛੋ, ਉਹ ਤੁਸੀਂ ਕਿਉਂ ਆਊਟਸੋਰਸ ਕੀਤੀ? ਕਿਉਂ ਜ਼ਿੰਦਗੀਆਂ ਬਰਬਾਦ ਕੀਤੀਆਂ ਲੋਕਾਂ ਦੀਆਂ ਫੇਰ, ਜੇ ਭਰਤੀ ਸਹੀ ਨਹੀਂ? ਤੇ ਅੱਜ ਟਰਾਂਸਪੋਰਟ ਮੰਤਰੀ ਕਹਿੰਦਾ ਵਾ ਕਿ ਤੁਸੀਂ ਟੈਸਟ ਦਿਓ। ਉਹ ਸ਼ਰਮ ਆਉਣੀ ਚਾਹੀਦੀ ਹੈ। ਮੈਂ ਨਾ ਤੈਨੂੰ ਵੀ ਪਤਾ ਨਹੀਂ ਆ ਕਿ ਤੈਨੂੰ ਨਿਯੁਕਤੀ ਪੱਤਰ ਵੰਡੇ ਆ ਆਪਣੇ ਹੱਥੀਂ ਸਫਾਈ ਸੇਵਕਾਂ ਨੂੰ। ਉਹ ਸਾਡੇ ਤਾਂ ਫੇਰ ਟੈਸਟ ਹੋਏ ਆ। ਪਾਰਦਰਸ਼ੀ ਢੰਗ ਦੇ ਨਾਲ ਭਰਤੀ ਕੀਤੀ ਤੁਸੀਂ, ਤੁਹਾਡੀਆਂ ਕਮੇਟੀਆਂ ਬਣੀਆਂ ਸੀ।
ਸਰਕਾਰ ਹਾਏ ਹਾਏ! ਮੰਗਾਂ ਲੈ ਕੇ ਕੰਮ ਕਰਾਂਗੇ।
ਨਹੀਂ ਤਾਂ ਚੱਕਾ
करेंगे। चक्का जाम करेंगे। ਮੰਗਾਂ ਲੈ ਕੇ ਕੰਮ ਕਰਾਂਗੇ। ਮੰਗਾਂ ਲੈ ਕੇ ਕੰਮ ਕਰਾਂਗੇ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਟਰਾਂਸਪੋਰਟ ਮੰਤਰੀ ਹਾਏ ਹਾਏ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਸੈਕਟਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਆਵਾਜ਼ ਦੋ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਜੁੱਤੀ ਨਾਲ। ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹੱਕਾਂ ਲਈ ਜੋ ਲੜਦੇ ਲੋਕ, ਸਰਕਾਰਾਂ ਨੀ ਤੇਰੇ ਕੰਮ ਨਿਕੰਮੇ, ਸਰਕਾਰਾਂ ਨੀ ਤੇਰੇ ਕੰਮ ਨਿਕੰਮੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਰੋਡਵੇਜ਼ PRTC ਦੇ ਕਾਮਿਆਂ ਦਾ ਏਕਾ ਜਿੰਦਾਬਾਦ! ਹੱਕ ਲਵਾਂਗੇ ਏਕੇ ਨਾਲ।
ਭਾਈ, ਮੈਂ ਗੁਰਦਾਸਪੁਰ ਜਾਣਾ ਜੀ। ਹੜਤਾਲ ਚੱਲ ਰਹੀ ਹੈ ਜੀ ਸਰਕਾਰੀ ਬੱਸਾਂ ਦੀ, ਬਹੁਤ ਖੱਜਲ ਖਰਾਬੀ ਹੈ ਜੀ। ਹਾਂਜੀ।
ਕਿੰਨੇ ਔਖੇ?
ਘੰਟਾ ਘੰਟਾ ਹੋ ਗਿਆ, ਬੱਸ ਨਹੀਂ ਆ ਰਹੀ, 2 ਘੰਟੇ ਹੋ ਗਏ ਖਲੋਤੇ ਨੂੰ। ਆਹ ਦੇਖੋ ਕੀ ਹਾਲ ਆ, ਤੁਸੀਂ ਦੇਖੋ, ਇੱਧਰ ਦੇਖੋ ਜਰਾ। ਸਰਕਾਰੀ ਬੱਸਾਂ ਦਾ ਹੜਤਾਲ ਕੀਤੀ ਪਈ ਆ। ਬੰਦਾ ਕਿਆ ਕਰੂਗਾ ਇੱਥੇ ਆਣ ਕੇ ਜੀ? ਕਾਹਦੀ ਸਰਕਾਰ ਹੈ, ਕਿੰਨੀ ਖੱਜਲ ਖਰਾਬੀ ਕਰ ਰਹੀ ਹੈ ਜੀ। ਹੈਂ? ਨਾ ਬੰਦੇ ਪੱਕੇ ਕਰ ਰਹੀ, ਤੇ ਇੱਦਾਂ ਇਹ ਵੀ ਕਰ ਰਹੇ, ਇਹ ਵੀ ਕਿੰਨਾ ਚਿਰ ਕੰਮ ਕਰਨਗੇ ਇਹ ਵੀ?
ਜਾਣਾ ਜੀ। ਹਾਂ, ਹਾਂ। ਰੋਪੜ ਜਾਣਾ ਜੀ। ਹਾਂ ਜੀ, ਬੱਸ ਆ ਨਹੀਂ ਰਹੀ ਹੈ। ਦੇਖਦੇ ਆ ਗੱਡੀ। ਔਖੇ, ਕੱਲ੍ਹ ਵੀ ਔਖੇ ਹੋ ਕੇ ਆਏ।
ਕੀ ਕਹਿਣਾ ਚਾਹੋਗੇ ਸਰਕਾਰ ਦੇ ਰਵੱਈਆ?
ਬਸ ਜੀ, ਹੁਣ ਜੋ ਸਰਕਾਰਾਂ ਕਰਦੀਆਂ, ਬਸ ਕਰੀ ਜਾਣ ਦੋ। ਸਰਕਾਰਾਂ ਆਪਣੇ ਕੰਮ ਲੱਗੀ, ਅਸੀਂ ਆਪਣੇ ਕਰੀ ਜਾਣੇ ਆ ਹੁਣ।
ਨਹੀਂ, ਸੈਟੀਸਫਾਈਡ ਹੈ ਤੁਸੀਂ, ਸੰਤੁਸ਼ਟ ਹੈ ਸਰਕਾਰ ਦੇ ਕੰਮ ਤੋਂ ਜਿਹੜਾ ਇਹ ਚੱਕਾ ਜਾਮ ਹੋਇਆ?
ਜੀ, ਅਸੀਂ ਹੁਣ ਕਿਆ ਲੈਣਾ, ਅਸੀਂ ਤਾਂ ਆਪਣਾ ਕਿੱਤਾ ਕਰਨਾ, ਕਿੱਤਾ ਕਰਕੇ ਰੋਟੀ ਖਾਈ ਜਾਣੀ ਹੈ।
ਪਰ ਔਖੀ ਹੈ ਨਾ? ਤੁਹਾਡਾ ਵੀ ਆਧਾਰ ਕਾਰਡ ਚੱਲਦਾ ਹੈ?
ਨਹੀਂ ਜੀ, ਆਧਾਰ ਕਾਰਡ।
ਕਿੱਥੇ ਜਾਣਾ?
ਮੈਂ ਜੀ ਫੋਰਟਿਸ ਹਸਪੀਟਲ ਆਇਆ ਸੀਗਾ ਮੋਹਾਲੀ, ਤੇ ਮੈਂ ਕਾਦੀਆਂ ਜਾਣਾ। ਤੇ ਬਹੁਤ ਦੇਰ ਤੋਂ ਬੱਸ ਦੀ ਵੇਟ ਕਰ ਰਿਹਾ, ਬੱਸ ਨਹੀਂ ਆ ਰਹੀ। ਬੜੇ ਤੰਗ ਆ। ਇਹ ਚਾਹੀਦਾ ਕਿ ਸਰਕਾਰ ਨੂੰ ਇਹਨਾਂ ਦਾ ਕੋਈ ਹੱਲ ਕਰ ਦੇਵੇ ਤੇ ਬੱਸਾਂ ਜਿਹੜੀਆਂ ਚੱਲ ਪੈਣ ਤੇ ਲੋਕ ਤੰਗ ਨਾ ਹੋਣ, ਪਰੇਸ਼ਾਨ ਨਾ ਹੋਣ। ਤੇ ਬਸ ਇਹੀ ਚਾਹੁੰਦੇ ਆ ਕਿ ਸਰਕਾਰ ਜਲਦੀ ਤੋਂ ਜਲਦੀ ਇਹਦਾ ਕੋਈ ਹੱਲ ਕਰੇ ਤੇ ਲੋਕਾਂ ਨੂੰ ਸਹੂਲਤ ਮਿਲੇ ਤੇ ਲੋਕ ਆਪਣਾ ਆਰਾਮ ਨਾਲ ਬੱਸਾਂ 'ਚ ਸਫ਼ਰ।
ਸਰਕਾਰ ਦੇ ਕੰਮ ਤੋਂ ਖੁਸ਼ ਹੈ?
ਨਹੀਂ ਜੀ, ਬਿਲਕੁਲ ਖੁਸ਼ ਨਹੀਂ ਜੀ।
ਹੈਂ? ਬੋਲੋ।
ਬਹੁਤ ਜ਼ਿਆਦੀਆਂ ਹੜਤਾਲਾਂ ਚੱਲ ਰਹੀਆਂ ਨੇ, ਜੱਟਾਂ ਦਾ ਮਸਲਾ ਫਸਿਆ ਪਿਆ ਵਾ, ਰੋਡਵੇਜ਼ ਦਾ ਮਸਲਾ ਫਸਿਆ ਪਿਆ ਵਾ, ਕਈ ਪ੍ਰਾਈਵੇਟ ਮੁਲਾਜ਼ਮ ਜਿਹੜੇ ਨੇ ਧੱਕੇ ਖਾ ਰਹੇ ਨੇ, ਕਿਸੇ ਨੂੰ ਸਰਕਾਰੀ ਨੌਕਰੀ ਨਹੀਂ ਮਿਲ ਰਹੀ। ਅਸੀਂ ਬਿਲਕੁਲ ਵੀ ਸਰਕਾਰ ਦੇ ਕੰਮ ਤੋਂ ਖੁਸ਼ ਨਹੀਂ ਹੈਗੇ।
ਜੋ ਵਾਅਦਾ ਕੀਤਾ ਪੂਰਾ ਨਹੀਂ ਹੋਇਆ।
ਜੋ ਵਾਅਦਾ ਕੀਤਾ ਕੋਈ ਪੂਰਾ ਨਹੀਂ ਕੀਤਾ ਜੀ।
ਮੇਰਾ ਨਾਮ ਰੇਸ਼ਮ ਸਿੰਘ ਗਿੱਲ, ਪੰਜਾਬ ਪ੍ਰਧਾਨ, ਪੰਜਾਬ ਰੋਡਵੇਜ਼ ਪਨਬਸ PRTC contract worker union Punjab. ਸੋ ਅੱਜ ਸਾਡੀ ਹੜਤਾਲ ਦਾ ਦੂਸਰਾ ਦਿਨ ਆ, ਕਿਉਂਕਿ ਪੰਜਾਬ ਦੇ ਜਿਹੜੇ ਮਾਣਯੋਗ ਮੁੱਖ ਮੰਤਰੀ, ਉਹਨਾਂ ਵੱਲੋਂ 1 ਜੁਲਾਈ 2024 ਨੂੰ ਮੀਟਿੰਗ ਕਰਕੇ 1 ਮਹੀਨੇ ਦਾ ਸਮਾਂ ਤੈਅ ਕੀਤਾ ਗਿਆ ਸੀ ਕਿ 1 ਮਹੀਨੇ ਦੇ ਵਿੱਚ ਵਿੱਚ ਤੁਹਾਡੀਆਂ ਮੰਗਾਂ ਦਾ ਜਿਹੜਾ ਸਾਰਥਕ ਹੱਲ ਕੱਢਿਆ ਜਾਏਗਾ, ਪਰੰਤੂ ਹੁਣ ਤੱਕ ਕੋਈ ਹੱਲ ਨਹੀਂ ਕੱਢਿਆ ਗਿਆ, ਜਿਸ ਵਜ੍ਹਾ ਨਾਲ ਸਾਡੇ ਵੱਲੋਂ ਜਿਹੜਾ ਵਾ ਉਹ ਹੜਤਾਲ ਆ, ਉਹ ਜਾਰੀ ਕੀਤੀ ਗਈ। ਅੱਜ ਦੂਸਰਾ ਦਿਨ ਹੈ, ਅੱਜ ਅਸੀਂ ਮੋਹਾਲੀ 'ਚ ਪਹੁੰਚੇ ਆ। ਜੇਕਰ ਕੋਈ ਸਾਰਥਕ ਹੱਲ ਨਹੀਂ ਨਿਕਲਦਾ ਤੇ ਅਗਲਾ ਐਕਸ਼ਨ ਹੈ ਜਿਹੜਾ ਸਾਡਾ 1 ਵਜੇ ਤੋਂ ਬਾਅਦ ਉਹ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਵੱਲ ਨੂੰ ਇੱਥੋਂ ਅਸੀਂ ਕੂਚ ਕਰਾਂਗੇ।
ਕੀ ਮੰਗਾਂ?
ਮੰਗਾਂ ਸਾਡੀਆਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਆਊਟਸੋਰਸਿੰਗ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਠੇਕੇਦਾਰ ਬਾਹਰ ਕੱਢਿਆ ਜਾਵੇ, ਜਿਹੜੇ ਮੁਲਾਜ਼ਮਾਂ ਦੀ ਤਨਖਾਹ ਘੱਟ ਹੈ ਤਨਖਾਹ ਬਰਾਬਰ ਕੀਤੀ ਜਾਵੇ, ਕਿਲੋਮੀਟਰ ਸਕੀਮ ਬੱਸਾਂ ਬੰਦ ਕੀਤੀਆਂ ਜਾਣ, ਟਰਾਂਸਪੋਰਟ ਮਾਫੀਆ ਜਿਹੜਾ ਉਹਨੂੰ ਖਤਮ ਕੀਤਾ ਜਾਵੇ।
ਲੋਕੀ ਤੰਗ ਹੋ ਰਹੇ, ਤੁਹਾਡਾ ਫਰਜ਼ ਕੋਈ ਨਹੀਂ?
ਸਾਡਾ ਫਰਜ਼ ਹੈ ਸਰ, ਪਰ ਸਰਕਾਰ ਦਾ ਫਰਜ਼ ਕੀ ਹੈ? ਇੱਕ ਮਹੀਨਾ ਪਹਿਲਾਂ ਅਸੀਂ ਸਰਕਾਰ ਨੂੰ ਮੰਗ ਪੱਤਰ ਭੇਜਿਆ, ਉਸ ਤੋਂ ਬਾਅਦ 19 ਦਸੰਬਰ ਨੂੰ ਪੰਜਾਬ ਦੇ ਜਿੰਨੇ ਮਾਣਯੋਗ ਐਮਐਲਏ 92 ਦੇ 92, ਉਹਨਾਂ ਨੂੰ ਮੰਗ ਪੱਤਰ ਦਿੱਤੇ। ਪੰਜਾਬ ਦੇ ਮੁੱਖ ਮੰਤਰੀ ਤੱਕ ਅਪਰੋਚ ਕੀਤੀ ਕਿ ਸਾਨੂੰ ਮੀਟਿੰਗ ਦੇ ਕੇ ਕੋਈ ਸਾਰਥਕ ਹੱਲ ਕੱਢੋ। ਪੰਜਾਬ ਦੇ ਮੁੱਖ ਮੰਤਰੀ ਨੇ ਕੋਈ ਮੀਟਿੰਗ ਨਹੀਂ ਕੀਤੀ। ਟਰਾਂਸਪੋਰਟ ਮੰਤਰੀ ਨੇ 2 ਜਨਵਰੀ ਨੂੰ ਮੀਟਿੰਗ ਕੀਤੀ, ਪਰ ਮੰਗ ਪੱਤਰ ਨਹੀਂ ਵਿਚਾਰਿਆ, ਇਸ ਤਰ੍ਹਾਂ ਬਿਠਾ ਕੇ ਸਾਨੂੰ ਵਾਪਸ ਮੋੜਤਾ। ਸੋ ਇਹ ਸਰਕਾਰ ਜਿਹੜੀ ਉਹ ਹੜਤਾਲ ਕਰਾ ਰਹੀ ਆ, ਸਰਕਾਰ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ। ਮੁਲਾਜ਼ਮ ਜਿਹੜਾ ਹੜਤਾਲ ਜਾਂ ਸੰਘਰਸ਼ ਕਰਨ ਲਈ ਮਜਬੂਰ ਨੇ।
ਅਸੀਂ ਰਾਏਕੇ ਕਲਾਂ ਤੋਂ ਆਏ ਹਾਂ, ਗਿੱਦੜਬਾਹੇ ਲਾਗੇ ਹੀ।
ਕੀ ਕੰਮ ਕਰਦੇ?
ਜੌਬ ਕੰਡਕਟਰ ਕਰਦੇ ਹਾਂ ਜੀ। ਵੀ ਸਾਨੂੰ ਠੇਕੇਦਾਰੀ ਸਿਸਟਮ ਰੱਖਿਆ ਇਹਨਾਂ ਨੇ, ਤੇ ਇਸ ਕਰਕੇ ਵੀ ਸਾਨੂੰ ਪੱਕੇ ਕੀਤੇ ਜਾਣ।
ਤੇ ਸੈਲਰੀ ਬਹੁਤ ਘੱਟ ਹੈ ਜੀ, ਜੇ ਕਰਕੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਇਸ ਕਰਕੇ ਧਰਨੇ ਲਾਉਣ ਲਈ ਮਜਬੂਰ ਹੋਏ ਹਾਂ ਜੀ। ਹਾਂਜੀ।
ਅੱਜ ਇੱਥੇ ਆਏ?
ਅੱਜ ਇੱਥੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਜੇ ਕੀਤੀ ਠੀਕ ਆ, ਨਹੀਂ ਇੱਥੇ ਘਿਰਾਓ ਕਰਾਂਗੇ ਉਹਨਾਂ ਦੀ ਕੋਠੀ ਦਾ ਜੀ।
ਮੋਹਾਲੀ ਆਏ?
ਹਾਂਜੀ, ਮੋਹਾਲੀ 'ਚ ਅੱਜ ਸਾਡਾ ਇਕੱਠ ਹੋਇਆ ਜੀ, ਧਰਨਾ ਲਾਇਆ।
ਕਿੱਥੋਂ ਕਿੱਥੋਂ ਆਏ ਲੋਕੀ?
ਇਹ ਸਾਰੇ 18 ਡਿਪੂਆਂ ਦੇ ਆਏ ਆ ਜੀ। ਮੁਕਤਸਰੋਂ ਆਏ ਆ, ਬਠਿੰਡਿਓਂ ਆਏ ਆ ਜੀ, ਮੋਗੇ ਤੋਂ ਆਏ ਆ, ਜਲੰਧਰੋਂ ਆਏ ਆ ਜੀ, ਅੰਮ੍ਰਿਤਸਰ ਤੋਂ ਆਏ ਆ, ਲੁਧਿਆਣੇ ਤੋਂ ਆਏ ਆ ਜੀ।
ਪਨਬਸ PRTC?
ਪਨਬਸ ਤੇ PRTC, ਹਾਂਜੀ।
ਕੰਟਰੈਕਟ?
ਹਾਂਜੀ, ਕੰਟਰੈਕਟ ਬੇਸ ਵਾਲੇ ਆਏ ਅਸੀਂ।